ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਖੜੇ ਆ ਆਪਣੇ ਘਰ ਵੀ। ਧੰਨਵਾਦ ਤੁਹਾਡਾ ਤਹਿ ਦਿਲੋਂ ਜਿਹੜਾ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਤੇ ਜਸ਼ਨ ਤੇ ਪਾਪਾ ਜੀ ਬਾਈ ਆ ਗਏ ਤੇ Bombay ਤੇ। ਤੇ ਬਾਕੀ ਬਾਈ ਜਸ਼ਨ ਨਾਲ ਤੁਹਾਡੀ ਬਹੁਤੀ ਵੀ ਘਰ ਦਾ ਕੋਈ ਬਲੌਗ ਨਹੀਂ ਬਣਿਆ ਹੈਗਾ, ਸੋ ਜਸ਼ਨ ਨੂੰ ਵੀ ਪੁੱਛਣਾ ਹੈ ਵੀ ਕਿਆ ਕਿਆ ਕਿਹਨੂੰ ਕਿਹਨੂੰ ਪਸੰਦ ਆਇਆ ਭਾਈ, ਇਹ ਕਿੱਥੇ ਕਿੱਥੇ ਘੁੰਮੀ ਹੈ। ਸੋ ਬਾਕੀ ਚਲੋ ਬੈਠੇ ਆ ਪਰਿਵਾਰ ਦੇ ਵਿੱਚ, ਤੁਹਾਨੂੰ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਾਉਂਦੇ। ਪਹਿਲਾਂ ਇੱਕ ਚੀਜ਼ ਹੋਰ ਦਿਖਾਉਂਦਾ, ਆਹ ਦੇਖੋ ਬਾਈ, ਤੇ ਆਹ ਦੇਖੋ ਵੀ ਆਹ ਬੰਦੇ, ਬਹੁਤ ਬੰਦਿਆਂ ਨੇ ਕਮੈਂਟ ਕਰਿਆ, ਕਹਿੰਦੇ ਵੀ ਨਿਆਣੇ ਮੰਦਰੇ ਰਹਿ ਗਏ ਤੁਹਾਡੇ। ਲੋ ਭਾਈ, ਆਹ ਲਿਆ ਕੇ ਪਾਤਾ ਆਹ ਉੱਥੇ ਤੇ ਸਿੱਧਾ ਵੀ ਜਿਹਦਾ ਜੀ ਕਰਦਾ ਉਹ ਆਪਣਾ ਲਮਕੇ। ਆਹ ਦੇਖੋ ਹੁਣ ਇੱਧਰ ਆਹ ਚੱਲ ਰਹੀ ਹੈ ਕੰਮ ਲਮਕਣ ਵਾਲੇ ਬੰਦੇ। ਇੱਧਰ ਪੰਮੂ ਨੂੰ ਮਿਲੋ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਆ ਕਰਦਾ ਪਿਆ?
ਮੰਮੀ ਕੋ ਪਏ।
ਮੰਮੀ ਕੋਲ ਪਿਆ। ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ।
ਹਾਂਜੀ।
ਠੀਕ ਹੈ?
ਠੀਕ ਆ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ।
ਅੱਛਾ।
ਠੀਕ ਠਾਕ।
ਠੀਕ ਹੈ, ਓਕੇ।
ਹਾਂਜੀ, ਠੀਕ ਠਾਕ, ਵਧੀਆ, ਵਾਹਿਗੁਰੂ ਜੀ ਦੀ ਕਿਰਪਾ ਨਾਲ ਜਿਹੜਾ ਦਿਨ ਲੰਘਦਾ।
ਘਰ ਦੇ ਕੇ ਬੈਠੇ ਤੁਸੀਂ ਜਿਹੜੇ ਦੋਹੇ ਜਾਣੇ ਮਾਂ ਪੁੱਤ?
ਮੈਂ ਸਿਰ ਵਾਹ ਕੇ ਹਟੀ ਤੀ ਜੀ ਇਹਦਾ, ਫਿਰ ਇਹ ਕਹਿੰਦਾ ਵੀ ਗੋਦੀ ਵਿੱਚ ਪੈ ਗਿਆ ਥੋੜਾ, ਤੁਹਾਨੂੰ ਪਤਾ ਵੀ ਲਾਡ ਪਿਆਰ ਜਿਹਾ ਕਰਨਾ ਹੁੰਦਾ।
ਹਾਂ, ਆ ਲਓ ਭਾਈ, ਆਹ ਦੇਖੋ। ਠੀਕ ਆ ਭਾਈ, ਬੰਦਾ ਲਟਕਦਾ ਸਾਡਾ।
ਹਾਂਜੀ।
ਓਕੇ ਆ। ਤੂੰ ਪਿੱਛੇ ਰੇ ਕਰਕੇ ਤਾਂ ਸਿਰ 'ਚ ਪੌੜੀ ਨਾ ਕਰਾ ਲਈ ਉੱਪਰ ਤੇ ਬਾਬਾ, ਕਿਤੇ ਇੱਕ ਨੂੰ ਲੰਬਾ ਕਰਦੇ ਕਰਦੇ ਤੈਨੂੰ ਉਹ ਕਰੀਏ, ਸੱਟਾਂ ਮਾਰੀਏ।
ਦੋ ਤਿੰਨ ਦਿਨ ਹੋ ਗਏ।
ਪਿੱਛੇ ਰੇ ਕਰ।
ਨਹੀਂ, ਐ ਤਾਂ ਵੀ ਮਜ਼ਬੂਤ ਆ ਪੌੜੀ ਤਾਂ, ਇੰਨੀ ਛੇਤੀ ਨਹੀਂ ਗਿਰਦੀ ਹੈਗੀ।
ਹਾਂ, ਅੱਛਾ।
ਇਹ ਤਾਂ ਪੁਰਾਣੀ ਉਹ ਜਿਹੜੀ ਆ ਤੇੜ ਜਿਹੀ ਫਟੀ ਦੀ ਪੌੜੀ ਆ।
ਲਓ ਭਾਈ, ਦੇਖੋ ਜਿਹਨੂੰ ਫਿਕਰ ਆ, ਲੈ ਆ ਦੇਖੋ ਭਾਈ, ਫਿਕਰ ਬੰਦੇ ਜਿਨ੍ਹਾਂ ਨੂੰ ਭਾਈ ਹੈਗਾ ਫਿਕਰ ਤਾਂ ਫਿਕਰ ਹੀ ਹੈ।
ਹਾਂਜੀ, ਪਰ ਮੈਂ ਸਿਰ ਪਵਾ ਲਿਆ, ਉਹ ਰਹਿ ਗਈ ਇਹਦਾ। ਉਹ ਕਹਿੰਦੀ ਮੈਂ ਆਪਣਾ ਥੋੜੇ ਜਿਹਾ ਲੇਟ ਨਹਾਈ ਸੀ, ਉਹਦੇ ਵਾਲ ਵੀ ਥੋੜੇ ਇਹਦੇ ਨਾਲ ਤੇ ਜ਼ਿਆਦਾ ਭਾਰੀ ਆ, ਉਹ ਵੀ ਸਲਾਬੇ ਜਿਹੜੇ।
ਲਾ ਭਾਈ ਦਿਖਾਈ ਓਏ। ਲੈ ਭਾਈ, ਬੰਦਿਆਂ ਦੀ ਸਰਵਿਸ ਹੋ ਲਈ ਅੱਜ। ਆ ਦੇਖੋ ਸਿਰ ਬਾਲੇ। ਖੜ ਜਾ, ਪਹਿਲਾਂ ਮੈਂ ਆਇਆ ਜਸ਼ਨ ਕੋਲੇ ਜਾਇਆ ਮੈਂ। ਲਓ ਭਾਈ, ਜਸ਼ਨ ਬਗੈਰ ਤਾਂ ਬੂਟੇ ਵੀ ਉਦਾਸ ਤੇ। ਮਿਲੋ ਬਈ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆ ਤੇਰੀ ਮਾਂ ਕਹਿੰਦੀ ਸਿਰ ਨਹੀਂ ਵਾਹਿਆ ਤਾਂ ਸਿਰ ਆਹ ਇੰਨਾ ਬੱਲੇ। ਆਹ ਇਹ ਕਿਹਨੇ ਕਰਿਆ?
ਮੈਂ ਆਪੇ ਕਰਿਆ ਏ।
ਹੈਂ?
ਮੈਂ ਆਪੇ ਕਰਿਆ।
ਨਾ ਜਸ਼ਨ, ਤੈਨੂੰ ਆ ਬੂਟੇ 'ਚ ਪਾਣੀ ਦਿਖ ਗਿਆ ਹੋਣਾ। ਲੋ ਭਾਈ, ਦੇਖ ਲੋ।
ਆਹ।
ਹਾਂ ਬਾਈ, ਦੱਸ ਦੱਸ।
ਸ਼ਿਕਾਇਤ ਲੱਗਣ ਲੱਗੀ ਕੋਈ ਹੈਂ? ਜਸ਼ਨ ਫੁੱਲ ਦੇਖ, ਆਹ ਦੇ ਫੁੱਲ
ਬਹੁਤ ਹੋ ਗਏ ਐਨ ਤਾਂ ਬਹੁਤ ਲੱਗ ਗਏ ਫੁੱਲ।
ਹੈਂ।
ਬਹੁਤ ਲੱਗ ਗਏ।
ਲੈ ਭਾਈ ਜਸ਼ਨ ਦੇ ਪਿੱਛੇ ਪਿੱਛੇ ਤੇ ਫੁੱਲ ਦੇਖੋ। ਕਮੈਂਟ ਕਰਕੇ ਦੱਸਿਓ ਵੀ ਇਹ ਬੂਟਾ ਕਿੰਨਾ ਕੁ ਵਧੀਆ ਲੱਗ ਰਿਹਾ। ਜੇ ਕਿਤੇ ਗੁਲਾਬੀ ਫੁੱਲਾਂ ਦਾ ਹੁੰਦਾ ਤਾਂ ਕਿਆ ਬਾਤ ਸੀ। ਆਹ ਟਾਲੀ ਬਾਈ ਮਲਕੀਤ ਬਾਈ ਇਹਨਾਂ ਦੇ ਘਰ ਜਾ ਕੇ, ਉਧਰ ਵੀ ਇੰਨੇ ਫੁੱਲ ਲੱਗੇ ਪਏ ਆ। ਹਨਾ ਜਸ਼ਨ?
ਹਾਂਜੀ।
ਲਓ ਬਾਈ ਜਸ਼ਨ, ਆ ਬੰਦ ਕਰਕੇ ਆ ਪੁੱਤ, ਤੈਨੂੰ ਇੱਕ ਦੋ ਤਿੰਨ ਸਵਾਲ ਪੁੱਛੀਏ ਬੰਬਈ ਬਾਰੇ। ਲੋ ਭਾਈ ਬੰਬਈ, ਉਹ ਦੇਖੋ। ਹਾਂ ਬਈ ਜਸ਼ਨ, ਮੈਨੂੰ ਐਂ ਦੱਸ, ਤੇਰਾ ਬੂਆ ਕੋਲ ਆਉਣ ਨੂੰ ਜੀ ਕਰਿਆ ਕਿ ਨਹੀਂ?
ਹਾਂਜੀ। ਨਹੀਂ।
ਲੋ ਭਾਈ ਇਹਨੇ ਆਉਂਦੇ ਸਾਰ ਜਦੋਂ ਇਹ ਘਰ ਆਈ ਆ, ਵੀ ਜਿੱਦਣ ਆਪਣੀ ਬੂਆ ਕੋਲ ਤੇ ਤੁਰੀ, ਉਹਦਾ ਵੀ ਮਨ ਬਹੁਤ ਉਦਾਸ ਕਰਤਾ ਇਹਨੇ। ਉਹ ਕਹਿੰਦੀ ਇੰਨੀ ਕੁ ਰੋਈ, ਕਹਿੰਦੀ ਮੈਂ ਛੱਡ ਕੇ ਜਾਂਦੀ ਜਾਂਦੀ ਗੱਡੀ 'ਚ ਮੈਂ ਵੀ ਤਿੰਨ ਘੰਟੇ ਰੋਈ ਆਪਣੇ ਘਰ ਤੱਕ। ਠੀਕ ਨੀ?
ਹਾਂਜੀ।
ਹਾਂ ਬਈ ਜਸ਼ਨ, ਕਿੱਕਣਾ ਰਿਹਾ ਟੂਰ?
ਹਾਂਜੀ। ਬਹੁਤ ਵਧੀਆ ਰਿਹਾ।
ਹੂੰ, ਕਿੱਥੇ ਕਿੱਥੇ ਘੁੰਮੇ?
ਸਾਰੇ ਕਿਤੇ।
ਸਮੁੰਦਰ ਪਰ ਵੀ ਜਾਏ?
ਹਾਂਜੀ।
ਲੈ ਭਾਈ ਸਮੁੰਦਰ ਦੇਖ ਆਈ।
ਹਾਂਜੀ।
ਜੀ ਕਰਦਾ ਤਾਂ ਉਹਨੂੰ?
ਨਹੀਂ।
ਆਹੋ, ਕਿਹੜੇ ਪੜ੍ਹਨਾ ਤਾਂ ਹੈਂ?
ਨਾ, ਉੱਥੇ ਨੂੰ ਵੀ ਮੈਂ ਕਿਤਾਬਾਂ ਲੈ ਕੇ ਗਈ ਸੀ।
ਹਾਂ, ਪੜ੍ਹਨ ਖਾਤਰ।
ਹਾਂਜੀ।
ਅੱਛਾ, ਚਲੋ ਭਾਈ ਬੂਆ ਕੋਲ ਜਸ਼ਨ ਲਾਇਆ ਜੀ ਭਾਈ ਵੀਹ ਦਿਨ। ਸਕੂਲ ਚ ਆ ਕੇ ਤਾਂ ਨਹੀਂ ਕੁਛ ਕਿਹਾ ਟੀਚਰ ਨੇ?
ਹਾਂਜੀ। ਨਹੀਂ।
ਹਾਂ ਹਾਂ ਵੀ ਸਰਦਾਰਨੀ, ਇਹ ਤਾਂ ਕਹਿੰਦੀ ਕੁਛ ਵੀ ਨਹੀਂ ਕਿਹਾ।
ਹਾਂਜੀ, ਫਿਰ ਪੜ੍ਹਦੀ ਸੋਹਣਾ ਹੈ ਜਿਹਨੇ।
ਹੁਣ ਅਗਲੀਆਂ ਛੁੱਟੀਆਂ ਸੁਣ ਲੈ। ਹਾਂ ਚੱਲ ਦੱਸ ਭਾਈ ਗੱਲ ਨੂੰ।
ਮੈਂ ਪੜ੍ਹਦੀ ਸੋਹਣਾ ਤਾਂ ਕਰਕੇ ਟੀਚਰ ਦਾ ਵੀ ਛੁੱਟੀਆਂ ਦੇ ਦਿੱਤੀਆਂ ਤੇ ਨਾਲ ਦੀ ਨਾਲ ਕੰਮ ਵੀ ਆਪਣਾ ਕਰੀ ਗਈ ਉੱਥੇ।
ਠੀਕ ਆ, ਹੁਣ ਸਾਡਾ ਜੂਨ ਦੇ ਵਿੱਚ ਮੇਰੀ ਟਿਕਟ, ਪੰਮੂ ਦੀ ਟਿਕਟ, ਤੇਰੀ ਮੰਮੀ ਦੀ ਟਿਕਟ Bombay ਦੀ ਪੱਕੀ ਹੈਂ?
ਨਹੀਂ, ਮੈਂ ਵੀ ਜਾਊਂਗੀ। ਮੈਂ ਵੀ ਜਾਊਂਗੀ।
ਨਹੀਂ ਨਹੀਂ, ਇਹ ਪੱਕੀ ਟਿਕਟ ਹੈ।
ਇਹ ਤਾਂ ਬਹੁਤ ਔਖੀ ਹੋਈ ਹੈ ਜੀ। ਤੇ ਮੈਂ ਕਹਿੰਦੀ ਜੇ ਇੱਧਰ ਤੇ ਜਾਣਾ ਤਾਂ ਕਹਿੰਦੀ ਟਿਕਟਾਂ ਔਖੀਆਂ ਵੀ ਨਹੀਂ ਆ, ਜਿੱਦਣ ਮੈਂ ਆਉਣਾ ਤਾਂ ਉੱਧਰ ਤੇ ਕਹਿੰਦੀ ਪਹਿਲੀ ਵਾਰ ਹੀ ਟਿਕਟ ਹੋਊਗੀ।
ਹਾਂ।
ਕਹਿੰਦੀ ਹੋਰ ਰਹਿਣਾ ਤਾਂ ਜੀ ਮੈਂ ਵੀ ਜਿੱਥੇ ਵੀ ਜਾਂਦੇ ਤੇ ਵੀਡੀਓ ਕਾਲ ਕਰ ਲੈਂਦੀ ਸੀ ਬਾਹਰੋਂ ਨੂੰ ਵੀ ਮੈਂ ਆਹ ਜਗ੍ਹਾ ਗਈ ਅੱਜ ਘੁੰਮਣ, ਇੱਥੇ ਗਈ ਘੁੰਮਣ, ਕਿਸ਼ਤੀਆਂ ਕੁਸ਼ਤੀਆਂ ਭੈਣ ਭੇਜਦੀ ਸੀ ਫੋਟੋ।
ਹੂੰ। ਪੰਮੂ ਕਹਿ ਦੇ ਕਿ ਅਗਲੀ ਵਾਰੀ ਸਾਡੀ।
ਸ਼ਾਦੀ ਹੋਣੀ ਨਹੀਂ, ਮੈਂ ਵੀ ਜਾਊਂਗੀ।
ਹੂੰ
ਮੈਂ ਵੀ ਜਾਊਂਗੀ।
ਹਾਂ, ਦੇਖ ਲੈ ਜਸ਼ਨ, ਕਿਆ ਕਿਆ ਤੈਨੂੰ ਉੱਥੇ ਵਧੀਆ ਲੱਗਿਆ, ਕਿਆ ਕਿਆ ਨਹੀਂ ਵਧੀਆ ਲੱਗਿਆ?
ਜਾਊਂ। ਸਾਰਾ ਕੁਛ ਵਧੀਆ ਲੱਗਿਆ, ਬਸ ਉੱਥੇ ਦਾ ਮੈਨੂੰ ਪਾਣੀ ਨੀ ਸਵਾਦ ਲੱਗਿਆ।
ਅੱਛਾ, ਲੋ ਭਾਈ
ਕੌੜਾ ਕੌੜਾ ਜਿਹਾ ਤਾ।
ਉਹ ਤਾਂ ਭੈਣ ਦੱਸਦੇ
ਲਾਭ ਨਾਲ ਹਾਨੀ ਵੀ ਦੱਸਦੀ ਹੈ।
ਉਹ ਤਾਂ ਭੈਣ ਦੱਸਦੇ ਹੁੰਦੇ ਵੀ ਆਪਣਾ ਇੱਧਰ ਵਾਲਾ ਪਾਣੀ ਦਾ ਟੇਸਟ ਉੱਧਰ ਵਾਲਾ ਮਿੱਠਾ ਹੈ, ਉੱਧਰ ਵਾਲਾ ਥੋੜਾ ਜਿਹਾ ਖਾਰੇ ਪਰ ਆ ਜਾਂਦਾ ਹੈ ਸਮੁੰਦਰ ਕਰਕੇ।
ਚਲੋ ਹੋ ਜਾਂਦਾ। ਚਲੋ ਭਾਈ ਜਸ਼ਨ ਨੂੰ ਲੱਗਿਆ ਹੋਣਾ ਇਹ, ਹੁਣ ਅਸੀਂ ਤਾਂ ਕਹਿ ਨਹੀਂ ਸਕਦੇ।
ਜਾਣੀ ਕਿ ਇਹ ਇੱਛਾ ਟਰਾਈ ਕਰੇ ਆਈ ਇਹ।
ਅੱਛਾ,
ਡੋਸੇ ਡਾਸੇ ਜਿਹੇ ਜਿਹੜੇ ਇੱਧਰਲੇ ਬੰਬੇ ਦੇ ਫੇਮਸ ਆ, ਵੀ ਸਭ ਚੀਜ਼ ਖਿਲਾਤੀ ਭੈਣ ਨੇ।
ਹਾਂ, ਜਸ਼ਨ ਸਾਰਾ ਕੁਝ ਖਾਧਾ?
ਹਾਂਜੀ।
ਅੱਛਾ, ਤਾਂ ਹੀ ਵੇਟ ਤੋਲ ਕੇ।
ਤਾਂ ਹੀ ਪੰਮੂ ਫਿਰ ਫੋਨ ਕਰੀ ਗਏ, ਦੇਖ ਕੇ ਫੋਟੋ ਪਾ ਦਿੰਦੀ ਸੀ। ਪੰਮੂ ਕਹਿ ਦਿੰਦਾ ਆ ਜਾ ਦੀਦੀ ਹੁਣ ਕਿੰਨੇ ਦਿਨ ਹੋ ਗਏ।
ਪੰਮੂ ਘੱਟ ਆ, ਪੰਮੂ ਨੇ ਵੀ ਹੋਟਲ 'ਚ ਰੋਟੀ ਖਾਧੀ ਪਿੱਛੇ ਤੇ। ਪੰਮੂ ਦੱਸ ਦੇ ਕਿ ਸ਼ਾਹੀ ਪਨੀਰ ਚੱਲਿਆ।
ਫਿਰ ਵੀ ਲਿਓ।
ਹਾਂ ਠੀਕ ਨੀ। ਲੋ ਭਾਈ ਚਲੋ ਚੱਲੀ ਜਾਂਦੇ ਆ। ਇਹ ਆਪਣੇ ਭਾਈ ਬੂਟਿਆਂ ਨੂੰ ਲੱਗੀ ਵੀ ਤੀ ਪਾਣੀ ਪਾਉਣ। ਕੱਲ੍ਹ ਦੇ ਦੋ ਤਿੰਨ ਰੂਟੀਨ ਆ ਜਿਹੜੇ ਉਹ ਤੁਹਾਨੂੰ ਦੱਸ ਦਿੰਦਾ। ਇੱਕ ਗੱਡੀ ਧੋਣੀ ਬਾਈ, ਠੀਕ ਹੈ। ਇੱਕ ਧੋਣਾ ਆਪਣਾ ਬਾਈ ਟਰੈਕਟਰ। ਟਰੈਕਟਰ ਨੂੰ ਪੂਰਾ ਹੁਣ ਸਾਰਾ ਕੰਮ ਨਿਬੜ ਗਿਆ। ਭੈਣ ਕੰਨੀ ਵੀ ਕਣਕ ਬੀਜ ਹੋ ਗਈ ਤੇ ਜਸਵੀਰ ਬਾਈ ਦਾ ਵੀ ਖੇਤ ਬੀਜ ਹੋ ਗਏ ਸਾਰੀ, ਆਪਣੀ ਕਣਕ ਵੀ।
ਗਿਫਟ ਲਿਆਏ ਤੇ ਜਸ਼ਨ ਵਾਸਤੇ।
ਤੇ ਹੁਣ ਬਾਈ ਧੋ ਕੇ ਐਨ ਇਹਦੇ ਉੱਪਰ ਨੂੰ ਤਰਪਾਲ ਦੇ ਦੇਣੀ, ਠੀਕ ਨੀ। ਬਾਕੀ ਪਤਾ ਵੀ ਕੋਈ ਨਹੀਂ ਵੀ ਸਾਡੀ ਨਵਾਂ ਟਰੈਕਟਰ ਲੈਣ ਦੀ ਵੀ ਸਲਾਹ ਹੈ, ਖਬਰ ਨਹੀਂ ਕਿਆ ਕਰੀਏ, ਕਿਆ ਪਤਾ ਸੇਲ ਪਰ ਲੱਗ ਜਾਣਾ। ਪਰ ਇਸ ਟਾਈਮ ਸਾਡੇ ਘਰ ਦੀ ਸ਼ਾਨ ਆ ਬਾਈ। ਦੇਖੋ ਖੜਾ ਆਰਾਮ ਨਾਲ ਝੋਟਾ।
ਹਾਂਜੀ।
ਹਾਂ ਬਈ ਪੰਮੂ ਕਿਆ ਕਹਿੰਦਾ ਤਾਂ ਦੱਸ। ਹਾਂ
ਕਿਆ ਹੈ ਅਜਮਾ?
ਦੇਖ ਹੋਰ
ਲੈ ਭਾਈ ਜਸ਼ਨ, ਗਿਫਟ ਹੈ ਇਹ ਤੇਰਾ।
ਕਿਆ ਹੈ?
ਦੱਸ ਦਿੱਤਾ ਤਾਂ ਪਰ ਵੀਡੀਓ 'ਚ ਦੁਬਾਰਾ ਦੱਸਣ ਜਾ ਰਹੇ ਹਾਂ ਲੱਗਦੀ। ਲੈ ਭਾਈ ਜਸ਼ਨ ਖਾਤਰ।
ਇਹ ਕਹਿੰਦੀ ਮੰਮੀ ਮੈਂ ਅੱਜ ਵੀਡੀਓ ਦੇਖੀ ਨਹੀਂ ਹੈਗੀ। ਮੈਂ ਪੁੱਛਦੀ ਸੀ ਵੀ ਵੀਡੀਓ ਤਾਂ ਨਹੀਂ ਦੇਖੀ ਹੈਗੀ, ਕਹਿੰਦੀ ਨਹੀਂ ਮੰਮੀ।
ਹੂੰ ਅੱਛਾ
ਕਿਆ ਹੈ ਜਸ਼ਨ?
ਕਾਂਟੇ।
ਟੌਪਸ ਏਅਰਿੰਗ।
ਲੋ ਭਾਈ ਜਸ਼ਨ ਖਾਤਰ ਟੌਪਸ ਬਣਾਏ ਤੇ ਗੋਲਡ ਦੇ,
ਹਾਂਜੀ।
ਇਹ ਜਨਮ ਦਿਨ ਦਾ ਸਪੈਸ਼ਲ ਗਿਫਟ ਰਹਿ ਗਿਆ ਤਾਂ ਜੀ, ਇਹਨੂੰ ਜਾਣ ਨਹੀਂ ਤਾਂ ਹੋਇਆ ਵੀ ਕੰਮ ਕਾਰ ਇੰਨੇ ਚੱਲ ਚੱਲ ਰਹੇ ਤੇ।
ਪਿਓਰ ਗੋਲਡ ਦੇ ਬਾਈ। ਲੈ ਭਾਈ ਹੁਣ ਨਾ ਕਿਹੋ ਵੀ ਪੰਮੂ ਨੂੰ ਸਾਈਕਲ ਹੀ ਦਵਾਈ ਤੀ, ਪਰ ਜਸ਼ਨ ਨੇ ਦਸ ਹਜ਼ਾਰ ਰੁਪਈਆ ਇੰਨੀ ਕੁ ਚੀਜ਼ ਪਰ ਲੱਗਿਆ। ਪੰਮੂ ਦਾ ਛੇ ਹਜ਼ਾਰ ਰੁਪਈਆ ਬਾਈ ਐਡੀ ਚੀਜ਼ ਪਰ ਲੱਗਿਆ। ਦੇਖ ਲਓ ਕਦੋਂ ਕਦੋਂ ਪੂਰਾ ਹੋ ਜਾਊਗਾ ਜੇ ਨਿਆਣੇ ਸੋਚੇ। ਚੱਲ ਕੋਈ ਨਹੀਂ, ਖੁਸ਼ ਰਹਿ। ਗਾਲ ਅਗਲੇ ਜਨਮ ਦਿਨ ਨੂੰ ਕਿ ਪਾਪਾ ਜੀ ਹੋਰ ਬੜੇ ਲੈ ਕੇ ਦੇ ਦਿਓ।
ਹਾਂਜੀ, ਇਹ ਨਾਰਮਲ ਸਾਈਜ਼ ਦੇ ਦਿੱਤੇ ਆ ਫਿਰ ਅਭੀ ਜਿਸ ਤਰ੍ਹਾਂ।
ਸਕੂਲ ਕਰਕੇ।
ਹਾਂਜੀ, ਸਕੂਲ ਕਰਕੇ।
ਲੈ ਭਾਈ ਠੀਕ ਆ ਜਸ਼ਨੀ।
ਸਕੂਲ ਚ ਵੀ ਇੱਕ ਦਿਨ ਚ ਪਾਇਆ, ਹੁਣ ਖੋਲਣੇ ਨਹੀਂ ਬਸ ਪਾ ਕੇ।
ਹਾਂਜੀ।
ਹੈਂ
ਇੱਕ ਵਾਰ ਪਾ ਦਾਂ ਹੁਣ ਖੋਲਣੇ ਨਹੀਂ ਹੈਗੇ।
ਹਾਂ ਪੱਕੇ ਹੀ ਪਾ ਦੇ।
ਪੱਕੇ ਨੀ, ਵਿਆਹ ਨੂੰ ਤਾਂ ਖੋਲੇ ਕਰੂੰਗੀ।
ਚੱਲ ਠੀਕ ਆ, ਵਿਆਹ ਨੂੰ ਆਰਟੀਫਿਸ਼ਲ ਪਾਉਣੇ ਹੁੰਦੇ ਆ ਨਾ ਇਹਨਾਂ ਨੇ ਬਾਈ, ਇੱਕ ਨਾ ਹੋ ਜਾਂਦਾ। ਚਲੋ ਬਾਕੀ ਪਰਿਵਾਰ 'ਚ ਬੈਠੇ ਆ। ਹਾਂ ਓਕੇ ਠੀਕ ਆ।
ਹਾਂਜੀ। ਹਾਂਜੀ।
ਵੀਰ ਜੀ ਨੂੰ thank you ਤਾਂ ਕਰਦੇ ਹੁਣ।
Thank you Pammu. Thank you. ਵੈਸੇ thank you Pammu ਦਾ ਨਹੀਂ, ਤੁਹਾਡਾ ਬਣਦਾ, ਲੈ ਕੇ ਤਾਂ ਤੁਸੀਂ ਆਏ ਆ।
ਸਤਿ ਸ਼੍ਰੀ ਅਕਾਲ ਕਰ ਦੋ ਤੁਸੀਂ।
ਹਾਂ
ਹਾਂ।
ਪਰਮ ਨੇ ਕਿਹਾ ਤਾਂ ਕਹਿੰਦਾ ਦੀਦੀ ਦਾ ਗਿਫਟ ਲਿਆ ਦਿਆ ਦਿਓ।
ਚੱਲ ਕੋਈ ਨਹੀਂ। ਲਓ ਭਾਈ ਇਹਨਾਂ ਬੱਚਿਆਂ ਦੀਆਂ ਡਿਮਾਂਡਾਂ ਪੂਰੀਆਂ ਹੋ ਗਈਆਂ। ਸਰਦਾਰਨੀ ਦੀਆਂ ਝਾਂਜਰਾਂ ਸੁਣ ਲਓ, ਜਸ਼ਨ ਨੂੰ ਕਾਂਟੇ। ਪਰ ਮੈਂ ਧੋਖੇ 'ਚ ਰਹਿ ਗਿਆ ਬਾਈ, ਕੜਾ ਮੇਰਾ ਕਾਲਾ ਹੋ ਗਿਆ ਰੇਹ ਪੈਣ ਕਰਕੇ। ਇਹਦਾ ਵੀ ਦੇਖਦੇ ਆ ਕਦੋਂ ਟਾਈਮ ਲੱਗਦਾ।
ਦੇਖੇ ਇਹਨੇ ਕਰੀ ਵੇਖ।
ਠੀਕ ਨੀ? ਕਹਿੰਦੇ ਵੀ ਚਾਦਰ ਦੇਖ ਕੇ ਹੀ ਬੰਦੇ ਨੂੰ ਪੈਰ ਪਸਾਰਨੇ ਚਾਹੀਦੇ, ਆਪਣਾ ਉਹ ਕੰਮ ਹੈ। ਹੁਣ ਜਿੱਦਣ ਇਹਦੀ ਵਾਰੀ ਆ ਗਈ, ਇਹ ਵੀ ਧੋਇਆ ਜਾਊਗਾ, ਪਰ ਧੋ ਤਾਂ ਫ੍ਰੀ 'ਚ ਹੁੰਦਾ, ਪਰ ਹੁਣ ਘਸ ਗਿਆ ਬਾਈ, ਸੱਤ ਸਾਲ ਹੋ ਗਏ ਪਾਏ ਨੂੰ।
ਹਾਂਜੀ।
ਠੀਕ ਨੀ ਹਨਾ ਜਸ਼ਨ?
ਹਾਂਜੀ।
ਚੱਲਿਆ ਪਾਓ ਜਿਹੜੀ ਹੈਵੀ ਤਾਂ ਗਿਆ।
ਹੈਂ, ਘਸ ਗਿਆ ਹੁਣ, ਕੋਈ ਗੱਲ ਨਹੀਂ, ਤਾਂ ਕਿਆ ਹੋ ਗਿਆ।
ਹਾਂਜੀ। ਫਿਰ ਕੰਮਕਾਰ ਚ ਐਂ ਹੋ ਜਾਂਦਾ ਜੀ ਵੀ ਜੇ ਤਾਂ ਤੁਸੀਂ ਆਉਣ ਜਾਣ ਨੂੰ ਪਾਉਂਦੇ ਫਿਰ ਤਾਂ ਕਾ- ਕਾਫੀ ਟਾਈਮ ਕੱਢ ਜਾਣਾ ਤਾ ਨਾ ਹੋਰ ਵੀ।
ਨਹੀਂ ਖੋਲਿਆ ਹੀ ਨਹੀਂ ਫਿਰ।
ਹੁਣ ਤੁਸੀਂ ਫਿਰ ਘਰੇ ਪਾ ਰੱਖਿਆ ਵਾ।
ਲੋ ਭਾਈ, ਰੇਹ ਪਾਉਣ ਕਰਕੇ ਹੁਣ ਦੇਖੋ ਕਿੰਨਾ ਕਾਲਾ ਹੋ ਗਿਆ। ਹਾਂ ਵੀ ਪੰਮੂ, ਠੀਕ ਆ ਹੁਣ? ਓਕੇ ਰਿਪੋਰਟ ਆ? ਓਕੇ ਜੀ।
ਬਸ ਹੁਣ ਨਹਾ ਲਏ ਜੀ, ਹੁਣ ਸਾਈਕਲੀਆਂ ਦੇ ਸੁੱਕੂਗੇ।
ਲੋ ਭਾਈ, ਸਰਵਿਸ ਦੋਨਾਂ ਨਿਆਣੇ ਦੇ। ਬਾਲ ਦਿਖਾ ਮਾੜੇ ਜਿਹੇ ਪਿੱਛੇ ਨੂੰ। ਲੈ ਭਾਈ ਦੇਖੋ ਆਹਾ, ਪਰ ਮੈਨੂੰ ਜਸ਼ਨ ਦੇ ਵਾਲ ਜ਼ਿਆਦਾ ਲੱਗਦੇ, ਉਹਦੇ ਪੰਮੂ ਦੇ ਵਾਲ ਜ਼ਿਆਦਾ ਲੱਗਦੇ ਆ, ਪਤਾ ਨਹੀਂ ਕਾਹਤੇ।
ਇਹਦੇ ਫਿਰ ਆਏ ਆ ਵੀ ਕੁੰਡਲੀ ਵਾਲੇ, ਇਹਦੇ ਜਿਵੇਂ ਜੂੜਾ ਹੁੰਦਾ, ਇਹਦੇ ਕੁੰਡਲੀ ਵਾਲੇ ਮਤਲਬ ਖੁੱਲਵੇਂ ਆ, ਮੇਰੇ ਟੈਟਵੇਂ ਆ, ਜਿਵੇਂ ਮੇਰੇ ਗੁੱਤ ਹੁੰਦੀ ਹੈ ਨਾ।
ਹਾਂ ਹੂੰ ਦੇਖੋ ਭਾਈ, ਪੰਮੂ ਦੇ ਇੱਕ ਚੁੰਡੀ, ਠੀਕ ਆ, ਦੋ ਚੁੰਡੀ, ਇਹ ਆ ਬਾਈ ਤੀ ਚੁੰਡੀ, ਹਲੇ ਆ ਵਿੱਚ ਵਾਲੀ ਉਹ ਚਾਰ ਚੁੰਡੀਆਂ ਤਾਂ ਇਹਦੇ ਵੀ ਹੋਈਆਂ ਵੀ ਆ ਜਸ਼ਨ।
ਪੰਮੂ ਤਾਂ ਬਹੁਤ ਕਣਤ ਮੰਨਦਾ ਹੈ ਜੀ। ਮੀਟਰ। ਹਾਂਜੀ।
ਠੀਕ ਨੀ? ਚਲੋ ਕੋਈ ਨਹੀਂ।
ਇਹਨਾਂ ਨੇ ਆਇਆ ਵੀ ਜਸ਼ਨ ਨੂੰ ਰਹਿੰਦਾ ਮੈਂ ਹੇਅਰ ਸਟਾਈਲ ਕਰਾਉਂਗੀ ਤਰ੍ਹਾਂ ਇਹਨੂੰ ਮਰੋੜੇ ਜਿਹੇ ਦਿੱਤੇ ਹੋਏ ਆ ਪਿੱਛੇ, ਪਰ ਮੈਨੂੰ ਕਣਤ ਆਉਂਦੀ ਹੈ, ਕਹਿੰਦਾ ਮੰਮੀ ਗਿੱਲਾ ਗਿੱਲਾ ਜਦੇ ਵਾ ਦੇ ਮੇਰਾ।
ਹੂੰ ਹਾਂ, ਇਹ ਬਾਉਣ ਨੂੰ ਚਾਹੁੰਦਾ ਮੈਂ।
ਫਿਰ ਮੈਂ ਦੁਪਹਿਰੇ ਬਿਠਾ ਰੱਖਿਆ ਤੌਲੀਏ ਨਾਲ ਸੁਕਾ ਸੁਕਾ ਕੇ, ਫਿਰ ਤਾਂ ਬਾਹਰ ਬਾਹਰ ਹੋਇਆ ਜੀ।
ਚੱਲ ਜਸ਼ਨ, ਤੈਨੂੰ ਛੁੱਟੀ ਆ, ਆਪਣਾ ਜਾ ਕੇ ਪਾਣੀ ਪਾ ਸਕਦੀ ਆ ਤੂੰ। ਜਾਓ, ਗੋਇੰਗ ਗੋ ਆਪਣੇ ਕੰਮ ਪਰ। ਆ ਪਾ ਲੈ ਆਪਣੀ ਮੰਮੀ ਤੇ ਜਾ। ਇਹ ਪੁੱਤ ਬਹੁਤ ਮਹਿੰਗੀ ਚੀਜ਼ ਹੈ, ਜੇ ਖੋ ਵੀ ਗਿਆ। ਲੋ ਭਾਈ, ਹੁਣ ਇਹ ਪਾ ਦੇਣੇ ਇਹਦੇ, ਠੀਕ ਨੀ? ਇਹ ਮਾਇਆ ਧੀਆਂ ਦਾ ਪਿਆਰ ਹੈ, ਇੱਕਣਾ ਹੀ ਚੱਲੀ ਜਾਣਾ। ਲੋ ਭਾਈ, ਪਰਿਵਾਰ ਇੱਕਣਾ ਹੀ ਖੁਸ਼ ਰਹੇ ਸਾਰਾ। ਉਹੀ ਉਹੀ ਨਲਕੀ ਉਹਦੇ 'ਚ ਪਾਉਣੀ ਹੈ ਹਰਜੀਤ ਇਹ, ਠੀਕ ਹੈ।
ਹਾਂਜੀ।
ਤੇ ਚਲੋ ਬਾਕੀ ਬਾਈ ਚੱਲੀ ਜਾਂਦਾ। ਆ ਭਾਈ ਯੰਤਰ ਲਿਆਂਦਾ ਨਵਾਂ, ਦੇਖ ਲਓ।
ਹਾਂਜੀ।
ਬੰਦੇ ਹੁਣ ਆਪਣੇ ਲੰਬੇ ਹੋਣਗੇ ਕਹਿੰਦੇ, ਠੀਕ ਨੀ? ਜਿਹਨੇ ਲਟਕਣਾ ਲਟਕੀ ਜਾਓ, ਠੀਕ ਨੀ? ਬਾਕੀ ਮੌਸਮ ਸ਼ਾਮ ਦਾ ਵੇਲਾ।
ਹਾਂਜੀ।
ਹਾਂ, ਖੁੱਲ ਗਈ
ਹਾਂਜੀ।
ਲੈ ਭਾਈ, ਪੈ ਜੂਗੀ। ਲੈ ਭਾਈ, ਕਿਆ ਚੀਜ਼ ਹੈ ਹਨਾ। ਮੈਂ ਲੱਗਦੀ ਤਾਂ ਊਂ ਡਰਦੀ ਡਰਦੀ ਨਹੀਂ ਪਾਉਣਾ, ਦਿਖਣਾ ਹੀ ਨਹੀਂ ਤੈਨੂੰ। ਸੁਨਿਆਰੇ ਮਿੰਟ ਲਾਉਂਦੇ ਆ ਪਾ ਕੇ ਦਿਖਾਉਣ ਨੂੰ। ਹਾਂ ਵੀ ਪੰਮੂ, ਇਹ ਲੈ, ਨਹੀਂ ਮੁਸ਼ਕਲ ਹੈ ਤੇਰਾ ਸਰਦਾਰ ਨਹੀਂ ਹੈ।
ਨਾ ਪਾਉਂਗੀ ਜੀ, ਪਾ ਤਾਂ ਦਊਂਗੀ, ਪਾ ਤਾਂ ਦਊਂਗੀ ਜੀ।
ਹੈਂ, ਕਿਆ ਮੁਸ਼ਕਲ ਹੈ ਯਾਰ, ਗਰਾਰੀ ਅੜ ਗਈ।
ਚੂੜੀ ਚੜ੍ਹਦੀ ਆ ਨਾ, ਚੂੜੀ ਚੜ੍ਹਦੀ ਆ ਨਾ।
ਹਾਂ ਲੈ ਗਾਂ ਕਿਤੇ ਇਹ ਐਕਸਲ ਦਾ ਨਟ ਹੈ।
ਤੁਸੀਂ ਦੱਸ ਦੀ ਪੁੱਤ ਜਦ
ਹਾਂ ਦਰਦ ਹੁੰਦਾ ਜਸ਼ਨ?
ਹੌਲੀ ਹੌਲੀ ਚੜ੍ਹਨੀ ਆ ਚੂੜੀ, ਪਿੱਛੇ ਘੁੰਮਦਾ ਹੈ ਨਾ ਨਟ। ਅੱਧਾ ਕਰਾ ਲਿਆ ਪੈ ਚੱਲੇ ਆ ਬਸ।
ਲੈ ਹੋ ਗਿਆ। ਲੋ ਭਾਈ ਦਿਖਾਈ ਤਾਂ ਜਸ਼ਨ।
ਹੋਰ ਜਸ਼ਨ ਠੀਕ ਹੈ?
ਲੋ ਭਾਈ
ਉਹ ਜਾ ਤਾਂ ਨਹੀਂ ਕਰ ਸਕਦਾ ਪੁੱਤ?
ਨਹੀਂ ਠੀਕ।
ਨਾ ਨਾ ਠੀਕ ਹੈ ਜਿਹੜਾ ਹੈ।
ਕਿਵੇਂ ਚੱਲੂਗੇ?
ਚਲੋ ਭਾਈ ਜਸ਼ਨ ਵੀ ਆਪਣੇ ਭਾਈ ਕੰਨ ਸੁੰਨ ਮਸਾਨ ਤੇ ਕਹਿੰਦੇ, ਜਿਹਨੂੰ ਕਹਿੰਦੇ ਨੇ ਸਿਆਣੇ ਵੀ ਕੰਨ ਸੁੰਨੇ ਲਈ ਫਿਰਦੇ ਆ ਬੱਚੇ, ਵੀ ਕੰਨ ਭਰ ਗਏ ਭਾਈ, ਠੀਕ ਨੀ। ਲੈ ਭਾਈ ਹੁਣ ਆਪਣੇ ਬੂਟਿਆਂ 'ਚ ਪਾਣੀ ਪਾਊਗੀ। ਤੇ ਉੱਧਰ ਖੜਾ ਦੇਖੋ ਭਾਈ ਸਾਡੇ ਸਰਪੰਚ ਸਾਹਿਬ ਕੰਮ ਨਿਬੇੜ ਕੇ। ਦੇਖੋ ਵੀ ਹੁਣ ਸਾਡੇ ਟਰੈਕਟਰ ਦਾ ਕੰਮ ਨਿਬੜ ਗਿਆ, ਟਰੈਕਟਰ ਇੱਧਰ ਖੜ ਗਿਆ, ਗੱਡੀ ਦਾ ਕੰਮ ਚੱਲੀ ਜਾਣਾ, ਗੱਡੀ ਵੇਟ ਮੂਹਰੇ ਲੱਗ ਗਈ। ਜਦੋਂ ਜਿੰਨੇ ਦਿਨ ਖੇਤਾਂ ਦਾ ਕੰਮ ਚੱਲਿਆ ਇੱਥੇ ਗੱਡੀ ਦੀ, ਟਰੈਕਟਰ ਇੱਥੇ ਦਾ ਡੇਲੀ ਆਉਣਾ ਜਾਣਾ। ਵੀਹ ਦਿਨ ਟਰੈਕਟਰ ਪਰ ਪੂਰੀ ਦਬ ਰਹੀ ਬਾਈ। ਵੀਹ ਦਿਨ ਦੇ ਵਿੱਚ ਅਸੀਂ ਸਾਰੇ ਕੰਮ ਨਿਬੇੜ ਤੇ ਵੀਹ ਦਿਨ ਦੇ ਵਿੱਚ ਅਸੀਂ ਸੱਤ ਨੂੰ ਚੌਦਾਂ ਪੰਦਰਾਂ ਸੋਲਾਂ ਕੁ ਕਿੱਲੇ ਬੀਜੇ ਕਣਕ ਦੇ, ਵਾਹ ਵਾਹ ਕੇ ਵਿੱਚੇ ਬਾਈ ਸਾਰੀ ਰਲਾ ਰਲਾ ਕੇ, ਠੀਕ ਹੈ। ਬਾਕੀ ਧੋ ਦੇਣਾ ਇਹ ਹੁਣ, ਫਿਰ ਤਰਪਾਲ ਤਰਪੂਲ ਦੇਖਦੇ ਆਪਾਂ। ਮੋਡੀਫਾਈ ਟਰੈਕਟਰ ਹੈ ਪੂਰਾ ਬਾਈ, ਆਪਣਾ ਮਨ ਪਰਚਾਵਾ ਕਰਿਆ ਵਾ ਟਰੈਕਟਰ ਪਰ, ਐਨ ਪੂਰੀ ਰੀਝ ਲਾਈ ਵੀ ਤੀ ਹਰੇਕ ਚੀਜ਼, ਮੂਹਰਲੇ ਟਾਇਰ ਰਿਮ ਸਾਰਾ ਕੁਛ ਨਵਾਂ। ਚਲੋ ਹਾਂ ਜੀ ਓਕੇ ਦਿਖਾਈ ਤਾਂ।
ਪਾ ਲਏ। ਹਾਂਜੀ।
ਵਾਓ ਦੂਜੀ ਸਾਈਡ। ਲਓ ਭਾਈ ਚੱਲ ਖੁਸ਼ ਆ ਹੁਣ, ਚੱਲ ਮੌਜਾਂ ਲੁੱਟੋ।
ਹਾਂਜੀ।
ਓਕੇ thank you. ਤੁਸੀਂ ਨਾ ਇੱਥੇ ਸਮਾਧੀ ਪਰ ਤੇ ਉੱਠੇ ਹੋ ਦੋਏ ਜਾਣੇ, ਪੱਕੇ ਹੀ ਰਹੇ ਹੋ ਇੱਥੇ।
ਨਹੀਂ, ਕੰਮ ਕੰਮ ਕੋਈ ਤਾਂ ਕਰਨਾ ਹੋਣਾ।
ਹੈਂ ਕੰਮ ਕੁੰਮ ਤੁਸੀਂ ਕੋਈ ਨਹੀਂ ਕਰਨਾ ਦੋਹਾਂ ਨੇ, ਦੋਏ ਹੈ ਪਤਾ ਮੈਨੂੰ।
ਨਾ ਬਸ ਚੱਲਿਆ ਬਾਹਰ ਤਾਂ ਸਾਈਕਲ ਹੀ ਚਲਾਉਣ ਚੱਲਿਆ।
ਦੋ ਘੰਟੇ ਮੈਨੂੰ ਇਹੀ ਦੇਖਦੇ ਨੂੰ ਹੋ ਗਏ, ਇੱਥੇ ਹੀ ਆਹੀ ਮੰਜੇ ਪਰੇ ਤੁਸੀਂ ਬੈਠੇ ਆ। ਉਹ ਮੂੰਗਫਲੀ ਖਾ ਲਈ ਥਾਲ ਥੱਲੇ, ਠੀਕ ਆ।
ਫੇਰ ਧੁੱਪ ਚਲੇ, ਧੁੱਪ ਚਲੇਗੀ ਹੁਣ।
ਇਹ ਮੈਨੂੰ ਸਭ ਪਤਾ ਹੈ ਤੁਸੀਂ ਕਿਹੜੇ ਕੰਮ ਕਰਦੇ ਆ, ਠੀਕ ਨੇ। ਚੱਲ ਵੀ ਪਾ ਲਾ ਜੀ।
ਇਹਦੇ ਵਾਲ ਗਿੱਲੇ ਤੇ ਤਾਂ ਠਾਲਿਆ ਮੈਂ ਤਾਂ
ਠੀਕ ਆ ਠੀਕ ਆ। ਤਾਂ ਹੈ ਡਰੇਅਰ ਮਾਰੀ ਹੈ ਨਾ।
ਧੁੱਪ ਦੀ ਉਰੇ ਆਈ ਵੀ।
ਹਾਂ ਇਹ ਇਹ ਭਾਈ ਹੈ ਧੁੱਪ ਥੀ, ਧੁੱਪ ਇੱਥੇ ਪਹੁੰਚ ਗਈ, ਸੂਰਜ ਘੁੰਮ ਗਿਆ, ਸੂਰਜ ਵੀ ਛਿਪਣ ਦੀ ਬਾਈ ਉਹਦੇ ਪਰ। ਆਓ ਦੇਖੋ ਸੂਰਜ ਇਹ ਇੱਥੇ ਤੇ ਐਂ ਘੁੰਮਿਆ ਬਾਈ, ਇਹ ਧੁੱਪ ਥੀ ਉਰੇ। ਆ ਲਓ ਐਂ ਘੁੰਮਿਆ ਸੂਰਜ, ਠੀਕ ਨੇ। ਹਾਂ ਕਿਆ ਹੋ ਗਿਆ
ਕਹਿੰਦਾ ਸ਼ਿਕਾਇਤ ਲਾਵਾਂ ਪਾਪਾ ਕੋਲ ਵੀ ਪਾਪਾ ਜੀ ਦੇ ਛੋਲੇ ਖਾਂਦੀ ਸੀ ਚੋਰੀ ਕਰਕੇ।
ਕਾਹਦੀ? ਚੱਲ ਕੋਈ ਨੀ,
ਅੱਜ ਇੱਧਰੋਂ ਖਤਮ ਹੋ ਗਏ ਤੇ ਪਾਪੇ ਵਾਲੇ ਕੱਢ ਲਿਆਂਦੇ ਅੱਜ।
ਚੱਲ ਕੋਈ ਨੀ, ਬਾਪੂ ਵੀ ਕਾ ਆਪਣਾ ਹੀ ਹੈ।
ਹੁਣ ਕੁੜੀ ਉਹ ਦੇਖਦੇ ਹੁਣ ਕਹਿੰਦਾ ਹੁਣ ਸ਼ਿਕਾਇਤ ਲਾਉਂਦਾ ਪਾਪੇ ਕੋਲ।
ਚੱਲ ਕੋਈ ਨੀ, ਚਲੋ ਭਾਈ।